ਕਈ ਲੋਕ ਬੋਲਦੇ ਹਨ ਕਿ ਭਗਵਾਨ ਦਾ ਨਾਮ ਲੈਣ ਨਾਲ ਕੀ ਹੋ ਜਾਊਗਾ, ਭਗਵਾਨ ਕਿਹੜੇ ਸਾਨੂੰ ਕੁਝ ਖਾਣ ਨੂੰ ਦੇ ਦੇਣਗੇ। ਤਾਂ ਫਿਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਹਾਂ, ਤੁਸੀਂ ਜੋ ਵੀ ਹੋ, ਜੋ ਵੀ ਇਸ ਸਮੇਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਹੁਣ ਤੱਕ ਆਪਣੇ ਜੀਵਨ ਵਿੱਚ ਅਹਿਸਾਸ ਤਾਂ ਕੀਤਾ ਹੋਊਗਾ ਕਿ ਇਸ ਜੀਵਨ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ। ਉਹ ਹੈ ਮਨ ਦੀ ਸ਼ਾਂਤੀ। ਤੁਸੀਂ ਜੋ ਵੀ ਹੋ, ਚਾਹੇ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈ, ਚਾਹੇ ਤੁਹਾਡੇ ਕੋਲ ਨੌਕਰ ਹਨ, ਚਾਹੇ ਤੁਹਾਡੇ ਕੋਲ ਬਹੁਤ ਵੱਡੀ ਗੱਡੀ ਹੈ, ਚਾਹੇ ਤੁਹਾਡੇ ਕੋਲ ਬਹੁਤ ਵੱਡਾ ਘਰ ਹੈ, ਪਰ ਜਦੋਂ ਤੁਸੀਂ ਸਾਰੇ ਦਿਨ ਨੈਗੇਟਿਵ ਸੋਚਦੇ ਰਹਿੰਦੇ ਹੋ, ਸਾਰਾ ਦਿਨ ਹਰ ਸਮੇਂ ਐਂਗਜ਼ਾਇਟੀ ਦੇ ਵਿੱਚ ਰਹਿੰਦੇ ਹੋ, ਹਰ ਸਮੇਂ ਡਿਪਰੈਸ਼ਨ ਦੇ ਵਿੱਚ ਰਹਿੰਦੇ ਹੋ, ਹਰ ਸਮੇਂ ਚਿੜਚਿੜੇਪਨ ਵਿੱਚ ਰਹਿੰਦੇ ਹੋ ਅਤੇ ਹਰ ਸਮੇਂ ਗੁੱਸਾ ਆਉਂਦਾ ਰਹਿੰਦਾ ਹੈ, ਤਾਂ ਤੁਸੀਂ ਆਪਣੇ ਜੀਵਨ ਦਾ ਆਨੰਦ ਨਹੀਂ ਮਾਣ ਸਕਦੇ। ਤਾਂ ਫਿਰ ਭਗਵਾਨ ਦਾ ਨਾਮ ਇਸ ਲਈ ਥੋੜ੍ਹੀ ਲੈਣਾ ਹੈ ਕਿ ਉਹ ਆਪਾਂ ਨੂੰ ਖਾਣ ਨੂੰ ਦੇਣ। ਦੇਖੋ, ਖਾਣ ਨੂੰ ਇਸ ਸੰਸਾਰ ਵਿੱਚ ਹਰ ਕੋਈ ਵਿਅਕਤੀ ਰੱਜ ਕੇ ਸੌਂਦਾ ਹੈ, ਚਾਹੇ ਉਹ ਛੋਟੇ ਤੋਂ ਕੀੜੀ ਤੋਂ ਲੈ ਕੇ ਪੰਛੀ, ਕੀੜੇ ਮਕੌੜੇ, ਪੰਛੀ, ਸਾਰੇ ਸਾਰੇ ਰੱਜ ਕੇ ਸੌਂਦੇ ਹਨ। ਤਾਂ ਫਿਰ ਤੁਹਾਡੇ ਮਨ ਦੇ ਵਿੱਚ ਕੁਐਸਚਨ ਆਉਂਦਾ ਹੋਊਗਾ ਕਿ ਨਾਮ ਜਪ ਕਰਨ ਨਾਲ ਕੀ ਹੁੰਦਾ ਹੈ, ਨਾਮ ਜਪ ਕਿਉਂ ਕਰਨਾ ਚਾਹੀਦਾ ਹੈ? ਦੇਖੋ, ਨਾਮ ਜਪ ਕਰਨ ਵਾਲਾ ਵਿਅਕਤੀ ਦੇ ਅੰਦਰ ਜੋ ਵੀ ਮੈਲ ਹੁੰਦਾ ਹੈ, ਉਹ ਗੰਦਾ ਦੇਖ ਕੇ, ਗੰਦਾ ਸੁਣ ਕੇ ਜਾਂ ਗੰਦਾ ਬੋਲ ਕੇ ਜਾਂ ਗੰਦੇ ਕੰਮ ਕਰਕੇ ਉਸਦਾ ਮਨ ਨੈਗੇਟਿਵ ਹੋ ਗਿਆ, ਉਸਦੀ ਕਲੀਨਿੰਗ ਕਰਦਾ ਹੈ। ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਨਾਮ ਦਾ ਜਾਪ ਵਧਾਉਂਦੇ ਹੋ, ਤੁਹਾਨੂੰ ਮਨ ਦੀ ਸ਼ਾਂਤੀ ਮਿਲਣੀ ਸਟਾਰਟ ਹੋ ਜਾਂਦੀ ਹੈ। ਤੁਸੀਂ ਹਰ ਸਮੇਂ ਖੁਸ਼ ਰਹਿਣਾ ਸਟਾਰਟ ਕਰ ਦਿੰਦੇ ਹੋ। ਤੁਹਾਨੂੰ ਅਗਰ ਡਿਪਰੈਸ਼ਨ ਵੀ ਹੋਊਗਾ ਤਾਂ ਤੁਸੀਂ ਇਮੀਡੀਏਟਲੀ, ਤੁਰੰਤ ਹੀ, ਨਾਲ ਦੀ ਨਾਲ ਹੀ ਸ਼ਾਂਤੀ ਵਿੱਚ ਆ ਜਾਂਦੇ ਹੋ। ਅਗਰ ਤੁਹਾਨੂੰ ਨੈਗੇਟਿਵ ਥੋਟਸ ਵੀ ਆਉਣਗੇ, ਅਗਰ ਤੁਸੀਂ ਨੈਗੇਟਿਵ ਵਿਚਾਰ ਵੀ ਸੋਚਦੇ ਹੋ, ਤਾਂ ਤੁਸੀਂ ਨਾਲ ਦੀ ਨਾਲ ਹੀ ਸ਼ਾਂਤੀ ਵਿੱਚ ਆ ਜਾਂਦੇ ਹੋ।